ਤਾਂ ਮਨੁੱਖ ਸਰੀਰ ਜਿਹੜਾ ਹੈ ਧਰਮ ਖੇਤਰ ਹੈ, ਧਰਮ ਕਮਾਉਣ ਦਾ ਜਗ੍ਹਾ। ਜਦੋਂ ਇਹਨਾਂ ਧਰਮ ਕਮਾ ਰਿਹਾ ਹੈ, ਫਿਰ ਤਾਂ ਲੇਖੇ 'ਚ ਹੈ। ਨਹੀਂ ਕੋਈ ਕਿੱਡੇ ਵੱਡਾ ਬਣ ਜਾਏ, ਮੱਥਾ ਟਿਕਾਈ ਜਾਏ, ਬਹੁਤੇ ਲੋਕ ਆਈ ਜਾਣ, ਬਹੁਤ ਕੁਝ ਬਣ ਜਾਏ, ਪੱਲੇ ਸਵਾਹ ਨਹੀਂ, ਛਿੱਤਰ ਖਾਏਗਾ ਅੱਗੇ ਜਾ ਕੇ। ਅਗਰ ਮਨੁੱਖ ਸਰੀਰ ਧਰਮ ਖੇਤਰ ਨਹੀਂ ਬਣਿਆ, ਅੱਗੇ ਜਾ ਕੇ ਛਿੱਤਰ ਖਾਣੇ ਹੀ ਪੈਣੇ। ਅਵਰ ਕਾਜ ਤੇਰੇ ਕਿਤੇ ਕੰਮ। ਧਰਮ ਕਮਾਉਣ ਦੀ ਜਗ੍ਹਾ ਹੈ। ਪਿੱਛੇ ਜਾ ਕੇ ਜਪੁਜੀ ਸਾਹਿਬ ਦੇ ਵਿੱਚ ਪੰਜ ਖੰਡ ਆਉਂਦੇ ਨੇ ਨਾ, ਜਪੁਜੀ ਸਾਹਿਬ ਪਿੱਛੇ ਜਾ ਕੇ ਸ਼ਰਮ ਖੰਡ, ਧਰਮ ਖੰਡ, ਕਰਮ ਖੰਡ, ਪਹਿਲਾ ਧਰਮ ਖੰਡ ਹੈ ਸਭ ਤੋਂ। ਆਹ ਜਿਹੜੀ ਧਰਤੀ ਹੈ ਧਰਮ ਖੰਡ ਹੈ, ਧਰਮ ਕਮਾਉਣ ਦੀ ਜਗ੍ਹਾ ਹੈ। ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਸਾਲ ਦਾ ਅਰਥ ਹੀ ਹੁੰਦਾ ਇੱਥੇ ਸਭ ਕੁਛ ਇੱਕੋ ਹੀ ਹੈ। ਗਊਸ਼ਾਲਾ, ਉਹਦੇ 'ਚ ਹੋਰ ਹਾਥੀ ਘੋੜੇ ਛੱਡ ਦਿਓ, ਗਊਸ਼ਾਲਾ ਨਹੀਂ ਰਹਿ ਗਈ। ਪਾਕਸ਼ਾਲਾ, ਪਾਕਸ਼ਾਲਾ ਸਾਡੇ ਪਹਿਲਾਂ ਰਸੋਈ ਨੂੰ ਪਾਕਸ਼ਾਲਾ ਕਹਿੰਦੇ ਸਾਡੇ ਦੇਸ਼ 'ਚ, ਜਿੱਥੇ ਲੰਗਰ ਤਿਆਰ ਹੁੰਦਾ, ਉੱਥੇ ਕੁਛ ਹੋਰ ਕੰਮ ਕੀਤਾ ਜਾਂਦਾ, ਪਾਕਸ਼ਾਲਾ ਨਹੀਂ ਰਹਿ ਗਈ। ਸਾਡੇ ਜਿਹਨੂੰ ਹੁਣ ਤਾਂ ਅਸੀਂ ਸਕੂਲ ਕਹਿੰਦੇ, ਕਦੇ ਪਾਠਸ਼ਾਲਾ ਕਿਹਾ ਜਾਂਦਾ ਸੀ।
ਜੀ।
ਤੇ ਜਿੱਥੇ ਪਾਠਸ਼ਾਲਾ ਦੇ ਵਿੱਚ ਕੋਈ ਹੋਰ ਕੰਮ ਕੀਤਾ ਜਾਂਦਾ, ਬੱਚੇ ਨਹੀਂ ਪੜ੍ਹਦੇ, ਉਹ ਪਾਠਸ਼ਾਲਾ ਨਹੀਂ ਰਹਿ ਗਈ। ਇਹ ਲਈ ਇਹ ਧਰਮਸ਼ਾਲਾ ਗੁਰੂ ਨਾਨਕ ਸਾਹਿਬ ਦਾ ਪਹਿਲਾ ਹੈ। ਰਾਤੀ ਰੁੱਤੀ ਥਿੱਤੀ ਵਾਰ, ਕਹਿੰਦੇ ਜਿਸ ਜਗ੍ਹਾ 'ਤੇ ਰਾਤਾਂ ਨੇ, ਰੁੱਤਾਂ ਨੇ, ਥਿੱਤਾਂ ਨੇ, ਵਾਰ ਨੇ, ਪਵਨ ਪਾਣੀ ਅਗਨੀ ਪਤਾਲ, ਪੌਣ ਹੈ, ਪਾਣੀ ਹੈ, ਅਗਨੀ ਹੈ, ਪਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸ਼ਾਲਾ। ਇਹ ਧਰਮ ਕਮਾਉਣ ਦੀ ਧਰਤੀ ਆ। ਅਗਰ ਕੋਈ ਧਰਮ ਕਮਾ ਰਿਹਾ ਹੈ, ਫਿਰ ਤਾਂ ਮੂੰਗਫਲੀ ਵਾਲੀ ਮੂੰਗਫਲੀ ਬੀਜ ਰਿਹਾ, ਜੀਰੀ ਵਾਲੀ ਜੀਰੀ ਲਾ ਰਿਹਾ। ਨਹੀਂ, ਜੀਰੀ ਮੂੰਗਫਲੀ ਵਾਲੀ ਲਾ ਰਿਹਾ, ਕੋਲੋਂ ਜਿਹੜਾ ਕੋਲ ਸੀ ਪੂੰਜੀ ਉਹ ਵੀ ਗਵਾ ਲਈ।
ਜੀ।
ਉਹਦੇ 'ਚ ਬੀਜ ਤਾਂ ਪਾਇਆ ਨਾ ਕੁਛ, ਜੀਰੀ ਹੋਣੀ ਮੂੰਗਫਲੀ ਦੀ, ਰੇਤਾ ਵੀ ਪਾਣੀ ਖੜਨਾ ਹੀ ਨਹੀਂ।
ਜੀ।
ਜਿਹੜੀ ਕੋਲੇ ਪੂੰਜੀ ਸੀ ਉਹ ਵੀ ਲਾ ਬੈਠਿਆ, ਪੱਲੇ ਕੱਖ ਖੱਟਣਾ ਕੀ ਸੀ। ਇਸ ਤਰ੍ਹਾਂ ਮੂੰਗਫਲੀ ਜੀਰੀ ਵਾਲੀ ਜਿਹੜਾ ਬੀਜ ਲਵੇ, ਕੋਲੇ ਜਿਹੜੀ ਪੂੰਜੀ ਸੀ ਬੀਜ ਸੀਗਾ ਲਾਤਾ, ਉੱਥੇ ਹੋਣਾ ਹੈ ਹੀ ਨਹੀਂ ਦਾਣਾ, ਇੰਨੀ ਪੱਕੀ ਧਰਤੀ 'ਚ ਉਹਨੇ ਰੇਤ 'ਚ ਹੋਣਾ। ਦੋਨੋਂ ਵਿਅਰਥ, ਜਿਹੜੇ ਕੋਲ ਤੇ ਉਹ ਵੀ ਲਾ ਬੈਠੇ, ਖੱਟੀ ਕੱਖ। ਇਹ ਮਨੁੱਖ ਸਰੀਰ ਤਾਂ ਧਰਮ ਕਮਾਉਣ ਦੀ ਧਰਮਸ਼ਾਲਾ ਹੈ। ਇਹਨੂੰ ਜਦ ਕਰਤਾਰਪੁਰ ਬੰਨ੍ਹਿਆ ਗੁਰੂ ਨਾਨਕ ਸਾਹਿਬ ਨੇ, ਇਹਦਾ ਨਾਂ ਧਰਮਸ਼ਾਲਾ ਹੀ ਰੱਖਿਆ ਸੀ।
ਜੀ।
ਹੈ ਹੀ
ਬਣਾਈ ਸੀ ਗੁਰੂ ਨਾਨਕ
ਹਾਂਜੀ ਮਹਾਰਾਜ, ਹੈ।
ਧਰਮਸ਼ਾਲਾ ਸੀ, ਇਹਦਾ ਨਾਂ ਹੀ ਧਰਮਸ਼ਾਲਾ ਰੱਖਿਆ ਸੀ।
ਜੀ।
ਭਾਈ ਗੁਰਦਾਸ ਦੀਆਂ ਵਾਰਾਂ ਵਿਚਾਰੋ, ਛੇਵੀਂ ਪਾਤਸ਼ਾਹੀ ਤੱਕ ਇਹਦਾ ਨਾਂ ਧਰਮਸ਼ਾਲਾ ਹੀ ਰਿਹਾ।
ਜਿੱਥੇ ਸਾਂਝੀ ਥਾਂ, ਜਿੱਥੇ ਧਰਮ ਦੀ ਗੱਲ, ਧਰਮ ਦੀ ਕਮਾਈ ਕੀਤੀ ਜਾਂਦੀ, ਉਹਦਾ ਨਾਂ ਧਰਮ। ਗੁਰਦੁਆਰਾ ਸਾਹਿਬ ਕਦੋਂ ਪੈ ਗਿਆ ਨਾਂ, ਮੈਂ ਕਾਫੀ ਨੂੰ ਪੁੱਛਿਆ ਵੀ ਸਿਆਣਿਆਂ ਨੂੰ, ਕੋਈ ਪੱਲੇ ਪਿਆ ਨਹੀਂ ਇਹ ਨਾਂ ਕਿਵੇਂ ਬਦਲ ਗਿਆ।
ਹੂੰ।
ਧਰਮਸ਼ਾਲਾ ਨਾਂ ਛੇਵੇਂ ਪਾਤਸ਼ਾਹ ਤੱਕ ਆਉਂਦਾ ਸੀ। ਧਰਮਸਾਲ ਦੀ ਸਾਰ ਕਰੰਦੇ, ਸਵੇਰੇ ਉੱਠ ਕੇ ਜਾਪ ਜਪੰਦੇ, ਧਰਮਸਾਲ ਦੀ ਸਾਰ ਕਰੰਦੇ। ਭਾਈ ਗੁਰਦਾਸ ਨੇ ਛੇਵੇਂ ਪਾਤਸ਼ਾਹ ਸਿੱਖਾਂ ਦਾ ਹਵਾਲਾ ਲਿਖਿਆ। ਉਦੋਂ ਤੱਕ ਧਰਮਸ਼ਾਲਾ ਚੱਲਦੀ ਸੀ। ਅੱਗੇ ਜਾ ਕੇ ਗੁਰਦੁਆਰਾ ਸਾਹਿਬ ਇਹਦਾ ਨਾਂ ਕਿਵੇਂ ਪਿਆ ਪਤਾ ਨਹੀਂ, ਪਰ ਨਾਂ ਕੋਈ ਵੀ ਹੋਵੇ ਹੈ ਧਰਮਸ਼ਾਲਾ ਹੀ। ਧਰਮਸ਼ਾਲਾ ਮਤਲਬ ਧਰਮ ਕਮਾਉਣ ਦੀ ਧਰਤੀ, ਉਹਦਾ ਤਾਂ ਕੋਈ ਐਮ ਨਹੀਂ ਹੈ, ਬਸ ਇੱਕ ਹੀ ਹੈ, ਧਰਮ ਕਮਾਉਣ ਦੀ ਧਰਤੀ ਹੈ।
ਜੀ।
ਤਿਸ ਵਿੱਚ ਜੀ ਜੁਗਤ ਕੇ ਰੰਗ, ਅਨੇਕਾਂ ਕਿਸਮਾਂ ਦੇ ਅਨੇਕਾਂ ਰੰਗਾਂ ਦੇ ਜਾਨਵਰ ਨੇ ਤੇ ਧਰਤੀ 'ਤੇ ਕਹਿੰਦੇ। ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਣ ਪੰਜ ਪਰਵਾਨ। ਇਹ ਸਾਰਾ ਧਰਮ ਖੰਡ ਦਾ ਹੀ ਚੱਲਦਾ।
ਜੀ।
ਅੱਗੇ ਜਾ ਕੇ ਸਰਮ ਖੰਡ ਆਊ, ਫਿਰ ਇਸ ਮਿਹਨਤ ਕੀ ਕਰਨੀ ਹੈ? ਸਰਮ ਖੰਡ ਕੀ ਬਾਣੀ ਰੂਪ, ਤੇ ਜਿੱਥੈ ਘਾੜਤ ਘੜੀਐ ਬਹੁਤ ਅਨੂਪ, ਤਾ ਕੀਆਂ ਗੱਲਾਂ ਕਥੀਆਂ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਇੱਥੇ ਇੰਨੀ ਕਰੜੀ ਮਿਹਨਤ, 12 ਸਾਲ, 70 ਸਾਲ ਦੀ ਉਮਰ 'ਚ ਗਾਗਰਾਂ ਪੁੱਠੇ ਪੈਰੀਂ ਢੋਈਆਂ।
ਜੀ। ਜੀ।
18 ਕਿਲੋਮੀਟਰ ਰੋਜ਼ ਕਰਦੇ ਸਨ, 9 ਜਾਣ 9 ਆਉਣ।
ਸਤ
ਜੀ।
ਅਜੇ ਵੀ ਬਿਆਸ ਦਰਿਆ 9 ਕਿਲੋਮੀਟਰ ਇਹ ਤੋਂ ਖਡੂਰ ਸਾਹਿਬ, ਖਡੂਰ ਸਾਹਿਬ ਤੋਂ ਗੋਇੰਦਵਾਲ ਸਾਹਿਬ ਤਾਂ ਕਿਨਾਰੇ 'ਤੇ ਹੈ।
ਗੋਇੰਦਵਾਲ ਖਡੂਰ ਸਾਹਿਬ ਤੋਂ। ਜੀ ਜੀ ਜੀ।
9 ਇੱਕ ਯੋਜਨ ਲਿਖਿਆ ਉਦੋਂ ਦਾ। ਮੈਂ ਇੱਥੇ ਇੱਕ ਮੁੰਡੇ ਨੂੰ, ਆਪਣਾ ਸੇਵਾਦਾਰ ਟੈਕਸੀਆਂ ਚਲਾਉਂਦਾ, ਉਹਨਾਂ ਕਿਹਾ ਤੂੰ ਨਾਪੀ ਇਹਨੂੰ, ਕਿਉਂ ਪੜ੍ਹਿਆ ਲਿਖਿਆ ਕਦੀ ਹੈ ਸੀ, ਤੂੰ ਮੈਂ ਸੰਗਤ ਲੈ ਕੇ ਜਾਂਦਾ ਖਡੂਰ ਸਾਹਿਬ ਤੋਂ ਮੀਟਰ ਦੇਖ ਕੇ ਚੱਲੀ, ਗੋਇੰਦਵਾਲ ਸਾਹਿਬ ਕਿੰਨੀ ਦੂਰ ਹੈ। ਉਹ ਕਹਿੰਦਾ 9 ਕਿਲੋਮੀਟਰ। ਮੈਂ ਬਿਲਕੁਲ ਠੀਕ ਹੈ, ਕਿਉਂਕਿ ਇੱਕ ਯੋਜਨ 9 ਕਿਲੋਮੀਟਰ ਦਾ ਹੀ ਹੁੰਦਾ,
ਹੂੰ।
ਸਤ।
ਉਹਦੇ 'ਚ ਯੋਜਨ ਲਿਖਿਆ ਹੋਇਆ ਤਿਆਰ।
ਅੱਛਾ।
ਤੇ 9 ਜਾਣਾ 9 ਆਉਣਾ, 9 ਵੀ ਕਿਵੇਂ ਜਾਣਾ, ਉੱਥੋਂ ਪੁੱਠੇ ਪੈਰੀਂ ਅੱਧੇ ਜਾ ਕੇ ਦਰਿਆਵਾਂ ਦੇ ਕਿਨਾਰਿਆਂ 'ਤੇ ਕਈ ਕਈ ਕਿਲੋਮੀਟਰ ਤੱਕ ਦੀਆਂ ਘਰਲਾਂ ਜਿਹੀਆਂ ਪਾਣੀ ਦੀਆਂ ਪੈ ਜਾਂਦੀਆਂ।
ਪੁੱਠੇ ਪੈਰੀਂ।
ਹੁਣ ਤਾਂ ਲੋਕਾਂ ਨੇ ਆਬਾਦ ਕਰ ਲਏ ਨੇ, ਟਰੈਕਟਰ ਆ ਗਏ, ਉਦੋਂ ਕਿੱਥੇ ਸਨ?
ਹੂੰ।
ਇੰਨੀ ਦੁਨੀਆ ਵੀ ਨਹੀਂ ਸੀਗੀ, ਕੀ ਲੋੜ ਸੀ ਵਾਹੁਣ ਦੀ ਉਹਨਾਂ ਨੂੰ। ਸੋ ਘਰ ਦੇ ਡਿੱਗਣ ਦਾ ਡਰ, ਫਿਰ ਅਰਦਾਸ ਕਰਨੀ, ਸੱਚੇ ਪਾਤਸ਼ਾਹ ਮੈਂ ਗੁਸਤਾਖੀ ਕਰਨ ਲੱਗਿਆ, ਹੁਣ ਮੇਰੀ ਪਿੱਠ ਹੋਊ ਆਪਦੀ ਵੱਲ ਨੂੰ, ਕਿਉਂਕਿ ਅੱਗੇ ਰਸਤੇ ਦਾ ਪਤਾ ਨਹੀਂ ਹੈ, ਪੁੱਠਾ ਤੁਰ ਨਹੀਂ ਸਕਦਾ, ਮਿਹਰ ਕਰਨੀ ਮਾਫ ਕਰਨਾ। ਫਿਰ ਜਾ ਕੇ ਪਾਣੀ ਭਰ ਕੇ ਲਿਆਉਣਾ। ਇਉਂ 18 ਕਿਲੋਮੀਟਰ ਇੰਨੀ ਘਰਨਾ ਘਰ ਲਈ। ਆਹ ਸਰਮਖੰਡ ਕੀ ਬਾਣੀ ਰੂਪ ਮਹਾਰਾਜ ਉਹਦਾ ਰੂਪ ਦੱਸਣ ਲੱਗਿਆ ਕਿ ਘਾੜਤ ਘੜੀਐ ਬਹੁਤ ਅਨੂਪ, ਤਾਂ ਅੱਗੇ ਗੱਲਾਂ ਕਥੀਆਂ ਨਾ ਜਾਏ, ਜੇ ਕੋ ਕਹੇ। ਉਹਦੀ ਕਥਨ ਕੀ ਕਰੋਗੇ ਤੁਸੀਂ? ਇੰਨੀ ਮਿਹਨਤ ਕਰਕੇ ਦੇਖੋ, ਫਿਰ ਕਥਨ ਹੋਏਗੀ, ਨਹੀਂ ਤਾਂ ਪੜ੍ਹੀ ਪੜ੍ਹਾਈਆਂ ਗੱਲਾਂ ਮਾਰਾਂਗੇ। 70 ਸਾਲ ਦੀ ਉਮਰ 'ਚ 18 ਕਿਲੋਮੀਟਰ ਰੋਜ਼ ਸਫ਼ਰ ਕਰਕੇ ਗੁਰੂ ਸਾਹਿਬ ਦਾ ਇਸ਼ਨਾਨ ਕਰਾਉਣਾ ਟਾਈਮ 'ਤੇ ਹਨੇਰਿਓਂ, ਫਿਰ ਲੰਗਰ ਦੀ ਸੇਵਾ ਸਾਰਾ ਦਿਨ।
ਇਹਨਾਂ ਘਰ ਨਾਲ ਵਿੱਚ ਦੀ ਲੰਘੇ। ਇਹਦੂੰ ਅੱਗੇ ਆ ਗਿਆ, ਆਏਗਾ ਫਿਰ ਕਰਮਖੰਡ, ਬਖਸ਼ਿਸ਼ ਹੋ ਗਈ ਹੁਣ। ਕਰਮਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਈ। ਤੇ ਜੋਧ ਮਹਾਬਲ ਤਿਨ ਮੈ ਰਾਮ ਰਹਿਆ ਭਰਪੂਰ। ਕੀਚੈ ਕੀਤਾ ਮਹਿਮਾ ਬਾਣੀ ਚਾਲਤੀ ਰੁੱਤ। ਨਾਉ ਮਰੇ ਠਾਗੇ ਜਾਏ ਜਿਨ ਕੇ ਰਾਮ, ਤਿੱਥੈ ਭਗਤ ਪ੍ਰਗਟ ਹੋਏ। ਕਰਿਆ ਸੱਚਾ ਮਨ ਸੋਏ। ਅੱਗੇ ਸੱਚਖੰਡ। ਉਹ ਪਹਿਲਾਂ ਗਿਆਨ ਖੰਡ, ਫਿਰ ਧਰਮ ਖੰਡ, ਫਿਰ ਸਰਮ ਖੰਡ, ਫਿਰ ਕਰਮ ਖੰਡ, ਫਿਰ ਸੱਚਖੰਡ। ਪੰਜ ਖੰਡ ਨੇ ਪਿੱਛੇ ਜਾ ਕੇ ਜਨਮ। ਸਿੱਧਾਂ ਦੇ ਸਵਾਲਾਂ ਦੇ ਜਵਾਬ ਗੁਰੂ ਸਾਹਿਬ ਦੇ ਰਹੇ ਨੇ। ਤੇ ਜੇ ਤਾਂ ਹੈ ਧਰਮ ਕਮਾ ਰਹੇ ਧਰਮਸ਼ਾਲਾ ਦੇ ਵਿੱਚ, ਫਿਰ ਤਾਂ ਧਰਮਸ਼ਾਲਾ ਹੈ। ਤੇ ਨਹੀਂ ਵੀ ਜੇ ਸੁੱਖ ਭੋਗਣ ਲਈ ਇਹਨੂੰ ਬਣਾਇਆ ਹੈ, ਤਾਂ ਉਹਦਾ ਅੱਗੇ ਜਾ ਕੇ ਪਤਾ ਲੱਗੂ ਕਿ ਜੇ ਅਸੀਂ ਕੇਵਲ ਸੁੱਖ ਭੋਗ, ਜਿਸ ਕੰਮ ਲਈ ਆਏ ਹਾਂ, ਉਹ ਤਾਂ ਕਰ ਨਹੀਂ ਰਹੇ ਨਾ, ਉਹ ਕੁਛ ਹੋਰ ਹੈ, ਉਹਦਾ ਅੱਗੇ ਜਾ ਕੇ ਪਤਾ ਲੱਗੂ। ਅੱਗੇ ਗਏ ਸਿੰਘਾਸਨ ਚੋਟਾਂ ਕਰਸੀ ਕੌਣ। ਤੇ ਧਰਮ ਦੀ ਡੈਫੀਨੇਸ਼ਨ ਬੜੀ ਡੂੰਘੀ ਹੈ। ਅਸੀਂ ਸਾਰੇ ਕਰਾਂਗੇ, ਅਸੀਂ ਦਾੜ੍ਹੀ ਕੇਸ ਰੱਖ ਲਏ, ਨੀਲੇ ਪੀਲੇ ਲਾਲ ਕੱਪੜੇ ਪਾ ਲਏ, ਸਾਡਾ ਸਿੱਖ ਧਰਮ ਹੈ। ਬੋਦੀ ਸਿਰ ਤੇ ਰੱਖ ਲਈ, ਹਿੰਦੂ ਧਰਮ ਹੈ। ਲੰਬਾਈਆਂ ਕੱਟ ਲਈਆਂ, ਮੁਸਲਮਾਨ ਧਰਮ ਹੈ। ਇਸ ਤਰ੍ਹਾਂ ਬੋਧੀਆਂ ਜੈਨੀਆਂ ਦੇ ਆਪਣੇ ਆਪਣੇ ਧਰਮ ਨੇ। ਉਹ ਧਰਮ ਨਹੀਂ ਹਨ, ਉਹ ਤਾਂ ਮਜ਼ਹਬ ਨੇ ਸਾਰੇ। ਇਹ ਧਰਮ ਸਭ ਦਾ ਇੱਕੋ ਹੀ ਹੈ, ਧਰਮ ਸਭ ਦਾ ਇੱਕ ਹੈ। ਇਹ ਤਾਂ ਮਜ਼ਹਬ ਨੇ, ਇਹ ਤਾਂ ਸਕੂਲਾਂ ਦੀਆਂ ਵਰਦੀਆਂ ਨੇ। ਸਕੂਲ ਦੀ ਵਰਦੀ ਦੇ ਨੰਬਰ ਥੋੜ੍ਹੇ ਦੇਣੇ, ਦੋ ਦੇ ਦੇਣਗੇ, ਉਹ IAS ਲਾ ਦੂ ਕਿਤੇ। ਉਹ ਸਕੂਲ ਦੇ ਵਿੱਚ ਬੱਚਾ ਠੀਕ ਵਰਦੀ ਪਾ ਕੇ ਜਾਂਦਾ ਰੋਜ਼, ਜਿਹੜੀ ਲਾਈ ਹੋਈ ਉਹਨਾਂ ਯੂਨੀਫਾਰਮ, ਤੇ ਉਹਨੂੰ ਅਗਲੀ ਕਲਾਸ ਥੋੜ੍ਹੀ ਕਰ ਦੂ ਜੇ ਦੂਜੇ 'ਚ ਫੇਲ ਹੈ, ਉਹਦੇ ਦੋ ਚਾਰ ਨੰਬਰ ਦੇ ਦੇਣਗੇ। ਉਹ ਤਾਂ ਸਿਰਫ ਸਕੂਲ ਦੀ ਪਛਾਣ ਹੈ ਕਿ ਸਕੂਲ ਦਾ ਵਿਦਿਆਰਥੀ ਹੈ।
ਜੀ।
ਇਹ ਧਰਮ ਦੀ ਡੈਫੀਨੇਸ਼ਨ ਫਿਰ ਕੀ ਹੈ? ਦੱਸੋ।
ਧਰਮ ਦੀ
ਇਹ ਧਰਮਸ਼ਾਲਾ, ਤਿਸ ਵਿੱਚ ਥਾਪ ਰਖੀ ਧਰਮਸ਼ਾਲਾ, ਧਰਮ ਕਮਾਉਣ ਦੀ ਧਰਤੀ ਹੈ।
ਜੀ।
ਉਹ ਧਰਮ ਹੈ ਕਿਹੋ ਜਿਹਾ, ਕੀ ਚੀਜ਼ ਹੈ ਉਹ ਜਿਹੜਾ ਉਹ ਕਮਾਉਣ ਲਈ ਸਾਨੂੰ ਇੱਥੇ ਭੇਜਿਆ?
ਹਰਿ ਕਾ ਨਾਮ ਜਪ, ਉੱਚਲ ਕਰਮ।
ਹਾਂਜੀ।
ਹਰਿ ਕਾ ਨਾਮ ਜਪ।
ਨਿਰਮਲ ਕਰਮ ਨਿਸ਼ਕਾਮ, ਪਰ ਉਹ ਇੰਨੇ ਕੁ ਨਾਲ ਸਰ ਨਹੀਂ ਨਾ ਜਾਣਾ।
ਜੀ।
ਇੰਨੇ ਕੁ ਨਾਲ ਸਰ ਨਹੀਂ ਜਾਣਾ ਹੈ। ਬਹੁਤ ਬਹੁਤ ਕੁਛ ਹੈ। ਸਿੱਧਾਂ ਨੇ ਸਵਾਲ ਕੀਤਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ, ਜਿਨ੍ਹਾਂ ਜਪੁਜੀ ਸਾਹਿਬ ਹੈ, ਇਹ ਸਿੱਧਾਂ ਨਾਲ ਸਵਾਲ ਜਵਾਬ ਹੈ। ਉਹ ਸਵਾਲ ਕਰਦੇ ਗਏ, ਮਹਾਰਾਜ ਬਾਣੀ ਉਚਾਰਦੇ ਗਏ। ਉਹਨਾਂ ਜਵਾਬ ਦੇ ਵਿੱਚ ਉਹਨਾਂ ਨੇ ਸਵਾਲ ਕੀਤਾ ਵੀ ਧਰਤੀ ਜਿਹੜੀ ਹੈ, ਇਹ ਧੌਲੇ ਬੈਲ ਦੇ ਸਿਰ 'ਤੇ ਖੜ੍ਹੀ ਹੈ। ਧੌਲੇ ਅਰਥ ਹੁੰਦਾ ਚਿੱਟਾ, ਸਫੈਦ, ਬੇਦਾਗ। ਉਹ ਐਸਾ ਇੱਕ ਬੈਲ ਉਹਦੇ ਸਿਰ 'ਤੇ ਖੜ੍ਹੀ ਹੈ, ਉਹਦੀ ਚੁੱਕੀ ਹੋਈ ਸਾਰੀ ਧਰਤੀ ਇੱਕ ਬੈਲ। ਮਹਾਰਾਜ ਕਹਿੰਦੇ ਜਿਹੜੀ ਧਰਤੀ 'ਤੇ ਬੈਲ ਖੜ੍ਹਾ, ਇਹਨੂੰ ਚੁੱਕੀ, ਉਹ ਕਿਹਦੀ ਚੁੱਕੀ ਹੋਈ ਹੈ? ਬੈਲ ਤਾਂ ਕਿਤੇ ਖੜ੍ਹਾ ਹੈ, ਉਹ ਧਰਤੀ ਕਿਹਨੇ ਚੁੱਕੀ ਹੈ ਫਿਰ? ਇਹ ਮੰਨ ਲਓ ਉਹਨੇ ਚੁੱਕੀ ਹੋਈ ਹੈ। ਉਹ ਜਿਹੜੀ 'ਤੇ ਖੜ੍ਹਾ ਉਹ ਕਿਹਨੇ ਉਹ ਕਾਹਦੇ ਸਹਾਰੇ ਖੜ੍ਹਾ ਉਹ? ਨਿਰੁੱਤਰ ਹੋ ਗਏ। ਮਹਾਰਾਜ ਕਹਿੰਦੇ ਉਹ ਬੈਲ ਨਹੀਂ ਹੈ, ਧਰਮ ਹੈ। ਉਹ ਧਰਮ ਚੁੱਕੀ ਖੜ੍ਹਾ ਹੈ, ਕੋਈ ਬੈਲ ਨਹੀਂ ਚੁੱਕੀ ਖੜ੍ਹਾ ਹੈ। ਚਿੱਟਾ, ਬੇਦਾਗ, ਸਾਫ ਸੁਥਰਾ ਧਰਮ। ਉਹਦੀ ਡੈਫੀਨੇਸ਼ਨ ਕੀ ਹੈ? ਮਹਾਰਾਜ ਕਹਿੰਦੇ ਜਿਹਦੀ ਮਾਂ ਦਇਆ ਹੈ ਤਾਂ ਉਹ ਧਰਮ
ਦਇਆ ਕਾ ਪੂਤ।
ਜਿਹਦੀ ਮਾਂ ਦਇਆ ਹੈ, ਖੁਰਾਕ ਸੰਤੋਖ ਹੈ, ਉਹ ਸੰਤੋਖ ਦੇ ਬਲ ਨਾਲ ਚੁੱਕੀ ਖੜ੍ਹੀ ਹੈ। ਤਾਂ ਧਰਮ ਸੰਤੋਖ ਥਾਪ ਰੱਖਿਆ, ਜਿਹਨੇ ਸੰਤੋਖ ਦੇ ਬਲ ਨਾਲ ਚੁੱਕਿਆ ਹੋਇਆ ਹੈ।
ਦਇਆ ਕਾ ਥਾਪ ਰਖਿਆ ਜਿਨ ਸੋ।
ਇਹ ਹੁਣ ਅਸੀਂ ਸਭ ਨੇ ਦੇਖ ਲੈਣਾ ਵੀ ਇਸ ਧਰਮ ਅਜੇ ਤੱਕ ਕਮਾਇਆ ਵੀ ਹੈ, ਅੰਦਰ ਦਇਆ ਇੰਨੀ ਉੱਠ ਚੁੱਕੀ ਹੈ ਜਿੱਥੇ ਸੰਤੋਖ ਦੋਨਾਂ ਦੀ, ਫਿਰ ਦਇਆ ਦੀ ਤੇ ਸੰਤੋਖ ਦੀ ਡੈਫੀਨੇਸ਼ਨ। ਧਰਮ ਦੀ ਡੈਫੀਨੇਸ਼ਨ ਤਾਂ ਇਹ ਹੈ ਵੀ ਮਾਂ ਉਹਦੀ ਦਇਆ, ਖੁਰਾਕ ਉਹਦੀ ਸੰਤੋਖ ਹੈ, ਉਹ ਚੁੱਕੀ ਖੜ੍ਹਾ ਧਰਤੀ ਨੂੰ। ਉਹ ਜਿਹੜੀ ਦਇਆ ਹੈ, ਉਹ ਮਾਂ ਕਿਵੇਂ ਦੀ ਹੈ? ਦਇਆਵਾਨ ਪੁਰਸ਼ ਦਾ ਹਿਰਦਾ ਇੰਨਾ ਦਰਵੀ ਪੂਤ ਹੁੰਦਾ, ਉਹ ਦੁਖੀ ਕਿਸੇ ਨੂੰ ਦੇਖ ਨਹੀਂ ਸਕਦਾ। ਕੋਲੇ 10 ਰੁਪਈਏ ਪਏ, ਭਾਵੇਂ 10 ਲੱਖ ਪਿਆ, ਹੁਣੇ ਕੋਈ ਲੋੜਵੰਦ ਆ ਗਿਆ, ਮੈਨੂੰ ਕੱਲ੍ਹ ਨੂੰ ਲੋੜ ਹੈ, ਕੱਲ੍ਹ ਆਪਾਂ ਦੇਖਾਂਗੇ, ਹੁਣੇ ਦਾ ਕੰਮ ਕਰ। ਜਿਹਦਾ ਆਪਣਾ ਜੀਵਨ ਦੂਜਿਆਂ ਦੇ ਲਈ ਹੀ ਹੈ, ਉਹ ਧਰਮ ਦੀ ਕਮਾਈ ਕਰ ਰਿਹਾ। ਆਪਣਾ ਪੂਰਾ ਜੀਵਨ ਦੂਸਰਿਆਂ ਲਈ ਹੀ ਹੈ। ਦਇਆ ਇੰਨਾ ਬਲ ਉਹਦੇ ਫਿਰ ਕਿੱਥੋਂ ਆ ਗਿਆ? ਸੰਤੋਖ ਥਾਪ ਰੱਖਿਆ ਜਿਸ। ਉਹ ਸੰਤੋਖ ਦੀ ਡੈਫੀਨੇਸ਼ਨ ਕੀ ਹੈ? ਜਿਹਦਾ ਹੱਥ ਕਦੀ ਐ ਹੁੰਦੇ ਨਹੀਂ, ਮੰਗ ਨਹੀਂ ਕੋਈ, ਬਸ ਐਂ ਹੈ, ਨਹੀਂ ਮੰਗ ਕੋਈ ਉਹਨੂੰ ਵੀ ਮੈਂ ਭੁੱਖਾ, ਮੈਂ ਪਿਆਸਾ, ਮੈਨੂੰ ਕੁਛ ਚਾਹੀਏ। ਜੇ ਭੁੱਖ ਪਿਆਸ ਹੈ ਜੇ ਸੰਤੋਖ ਕੋਈ ਨਹੀਂ ਹੈ। ਚਾਹੇ ਮਾਣ ਦੀ ਚਾਹੁੰਦਾ ਖੁਰਾਕ, ਇਹ ਉਹ ਵੀ ਤਾਂ ਮੰਗਤਾ ਹੈ।
ਜੀ।
ਮਾਣ ਤਾਂ ਸਾਰੇ ਮੰਗਦੇ ਫਿਰਦੇ ਆ ਨਾ, ਉਹ ਵੀ ਤਾਂ ਇੱਕ ਮੰਗਤਾ ਹੀ ਹੋਇਆ, ਫਿਰ ਅਸੀਂ ਕੀ ਹੋਏ ਹੋਰ?
ਜੀ।
ਉਹ ਇਸ ਤਰ੍ਹਾਂ ਕਰਕੇ ਦਇਆ, ਇਹ ਸੰਤੋਖ, ਇਹ ਧਰਮ ਕਮਾਉਣ ਦੀ ਧਰਤੀ ਹੈ। ਆਓ ਜੀ,
ਸਤਨਾਮ।
ਤਾਂ ਹੀ ਇਹਦਾ ਨਾਮ ਧਰਮਸ਼ਾਲਾ ਬਣੇਗਾ, ਨਹੀਂ ਤਾਂ ਫਿਰ ਕੋਈ ਹੋਰ ਪੈ ਜਾਏਗਾ। ਕਿੱਥੋਂ ਆਏ?
ਤਾਇਆ ਜੀ ਨੇ ਹਮਾਰੀ ਕਲੋਨੀ ਤੋਂ ਹੁੰਦੇ ਨੇ ਜੀ।